ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Raula Punjab ਉੱਤੇ। ਅੱਜ ਦੀ ਵੀਡੀਓ ਬਹੁਤ ਹੀ ਭਾਰੇ ਦਿਲ ਨਾਲ ਕਰ ਰਹੇ ਹਾਂ, ਕਿਉਂਕਿ ਗੱਲ ਪੰਜਾਬ ਦੇ ਦਿਲਾਂ ਦੀ ਧੜਕਣ ਮਸ਼ਹੂਰ ਗਾਇਕ rajvir jawanda ਦੀ ਸਿਹਤ ਦੀ ਹੈ। 27 ਸਤੰਬਰ ਨੂੰ ਹੋਏ ਉਸ ਭਿਆਨਕ ਹਾਦਸੇ ਤੋਂ ਬਾਅਦ 6 ਦਿਨ ਬੀਤ ਚੁੱਕੇ ਨੇ, ਪਰ ਹਾਲਤ ਹਾਲੇ ਵੀ ਨਾਜ਼ੁਕ ਬਣੀ ਹੋਈ ਹੈ। ਜਦੋਂ ਤੋਂ ਇਹ ਹਾਦਸਾ ਹੋਇਆ ਹੈ, rajvir jawanda ਦੇ ਪ੍ਰੇਮੀ, ਦੋਸਤ ਤੇ ਸਾਰੇ ਪੰਜਾਬੀ ਦਿਲੋਂ ਦੁਆ ਕਰ ਰਹੇ ਨੇ ਕਿ ਉਹ ਛੇਤੀ ਠੀਕ ਹੋ ਜਾਵੇ। ਪਰ ਅਫਸੋਸ, ਫੋਰਟਿਸ ਹਸਪਤਾਲ ਵੱਲੋਂ ਆਉਣ ਵਾਲੇ ਹਰ ਮੈਡੀਕਲ ਬੁਲੇਟਿਨ ਨਾਲ ਲੋਕਾਂ ਦੀਆਂ ਚਿੰਤਾ ਹੋਰ ਵੱਧਦੀਆਂ ਜਾ ਰਹੀਆਂ ਨੇ। ਹਸਪਤਾਲ ਦੇ ਡਾਕਟਰਾਂ ਦੀਆਂ ਕਈ ਟੀਮਾਂ ਲਗਾਤਾਰ ਕੋਸ਼ਿਸ਼ ਕਰ ਰਹੀਆਂ ਨੇ, ਪਰ ਜਿਹੜੀਆਂ ਸੱਟਾਂ ਰਾਜਵੀਰ ਦੇ ਸਿਰ ਤੇ ਰੀੜ੍ਹ ਦੀ ਹੱਡੀ ਤੇ ਲੱਗੀਆਂ ਨੇ, ਉਹਨਾਂ ਨੇ ਸਰੀਰ ਦਾ ਬਹੁਤ ਹਿੱਸਾ ਪ੍ਰਭਾਵਿਤ ਕਰ ਦਿੱਤਾ ਹੈ। ਮਿਲੀ ਜਾਣਕਾਰੀ ਮੁਤਾਬਕ rajvir jawanda ਦਾ ਦਿਮਾਗ ਬਹੁਤ ਪ੍ਰਭਾਵਿਤ ਹੋਇਆ ਤੇ ਉਹ ਇਸ ਵੇਲੇ ਵੈਂਟੀਲੇਟਰ ਸਪੋਰਟ ਤੇ ਨੇ। ਨਿਊਰੋਲੋਜੀਕਲ ਤੇ ਕ੍ਰਿਟੀਕਲ ਕੇਅਰ ਦੇ ਡਾਕਟਰ ਉਹਨਾਂ ਦੀ ਹਰੇਕ ਸਾਹ ਤੇ ਨਿਗਰਾਨੀ ਕਰ ਰਹੇ ਨੇ। ਉਹਨਾਂ ਦੀ ਹਾਰਟ ਬੀਟ, ਆਕਸੀਜਨ ਲੈਵਲ ਤੇ ਬਲੱਡ ਸਰਕੂਲੇਸ਼ਨ ਨੂੰ ਨਾਰਮਲ ਰੱਖਣ ਲਈ ਖਾਸ ਮੈਡੀਸਨ ਦਿੱਤੀਆਂ ਜਾ ਰਹੀਆਂ ਨੇ, ਪਰ ਹਾਲਤ ਇੰਨੀ ਸੰਵੇਦਨਸ਼ੀਲ ਹੈ ਕਿ ਡਾਕਟਰਾਂ ਨੇ ਇਸ ਨੂੰ ਕ੍ਰਿਟੀਕਲ ਸਥਿਤੀ ਦੱਸਿਆ ਹੈ। ਜਿਵੇਂ ਜਿਵੇਂ ਦਿਨ ਬੀਤ ਰਹੇ ਨੇ, ਚਾਹਣ ਵਾਲਿਆਂ ਦੀ ਉਮੀਦ ਘਟਦੀ ਜਾ ਰਹੀ ਹੈ। ਰਾਜਵੀਰ ਦੇ ਘਰ ਵਿੱਚ, ਪਿੰਡ ਵਿੱਚ ਤੇ ਸਾਰੇ ਪੰਜਾਬ ਵਿੱਚ ਅਰਦਾਸਾਂ ਜਾਰੀ ਨੇ। ਹਰ ਕੋਈ ਇੱਕ ਹੀ ਗੱਲ ਕਰ ਰਿਹਾ ਹੈ, ਰੱਬਾ ਸਾਡੇ ਰਾਜਵੀਰ ਨੂੰ ਠੀਕ ਕਰ ਦੇ। ਪਰ ਹੁਣ ਤੱਕ ਹਸਪਤਾਲ ਵੱਲੋਂ ਕੋਈ ਵੱਡੀ ਖੁਸ਼ਖਬਰੀ ਨਹੀਂ ਆਈ। ਡਾਕਟਰਾਂ ਨੇ ਸਾਫ਼ ਕਿਹਾ ਹੈ ਕਿ ਉਹਨਾਂ ਦੀ ਸਥਿਤੀ ਨਾ ਸੁਧਰ ਰਹੀ ਹੈ, ਨਾ ਖਰਾਬ ਹੋ ਰਹੀ ਹੈ, ਇੱਕੋ ਜਿਹੀ ਬਣੀ ਹੋਈ ਹੈ। ਆਓ ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਉਹ ਹਾਦਸਾ ਹੋਇਆ ਕਿਵੇਂ ਸੀ। ਦਿਨ ਸੀ 27 ਸਤੰਬਰ, ਸਮਾਂ ਸੀ ਦੁਪਹਿਰ ਦੇ ਕਰੀਬ 1:45 ਤੇ। rajvir jawanda ਆਪਣੀ BMW bike ਤੇ ਸ਼ਿਮਲਾ ਵੱਲ ਰਵਾਨਾ ਹੋਏ ਸਨ, ਪਰ ਜਿਵੇਂ ਹੀ ਉਹ ਬੰਦੀ ਨੇੜੇ ਪਹੁੰਚੇ, ਸੜਕ ਤੇ ਦੋ ਅਵਾਰਾ ਡੰਗਰ ਆਪਸ ਵਿੱਚ ਲੜ ਰਹੇ ਸਨ। ਰਾਜਵੀਰ ਦੀ ਬਾਈਕ ਤੇਜ਼ ਰਫ਼ਤਾਰ 'ਚ ਸੀ ਤੇ ਅਚਾਨਕ ਉਹ ਜਾਨਵਰ ਰਸਤੇ ਵਿੱਚ ਆ ਗਏ। ਬ੍ਰੇਕ ਮਾਰਨ ਦਾ ਵੀ ਸਮਾਂ ਨਾ ਮਿਲਿਆ, ਬਾਈਕ ਜ਼ੋਰ ਨਾਲ ਟਕਰਾਈ ਤੇ ਰਾਜਵੀਰ ਜ਼ਮੀਨ ਤੇ ਜਾ ਡਿੱਗੇ। ਉਸ ਵੇਲੇ ਮੌਕੇ ਤੇ ਮੌਜੂਦ ਲੋਕਾਂ ਨੇ ਸੋਚਿਆ ਸ਼ਾਇਦ ਨਿੱਕਾ ਜਿਹਾ ਹਾਦਸਾ ਹੋਵੇਗਾ, ਪਰ ਜਦੋਂ ਉਹਨਾਂ ਨੇ ਵੇਖਿਆ ਕਿ ਰਾਜਵੀਰ ਬਿਲਕੁਲ ਬੇਹੋਸ਼ ਪਏ ਨੇ ਤੇ ਹਿਲਦੇ ਨਹੀਂ, ਤਾਂ ਸਾਰੇ ਘਬਰਾ ਗਏ। ਉਹਨਾਂ ਨੂੰ ਤੁਰੰਤ ਨੇੜਲੇ ਹਸਪਤਾਲ 'ਚ ਲਿਜਾਇਆ ਗਿਆ, ਪਰ ਜਿਵੇਂ ਹੀ ਡਾਕਟਰਾਂ ਨੇ ਉਹਨਾਂ ਦੀ ਸਥਿਤੀ ਦੇਖੀ, ਤੁਰੰਤ ਉਹਨਾਂ ਨੂੰ ਫੋਰਟਿਸ ਹਸਪਤਾਲ ਮੋਹਾਲੀ ਰੈਫਰ ਕਰ ਦਿੱਤਾ। ਫੋਰਟਿਸ 'ਚ ਦਾਖਲ ਹੋਣ ਦੇ ਕੁਝ ਹੀ ਸਮੇਂ ਬਾਅਦ ਡਾਕਟਰਾਂ ਨੇ ਕਿਹਾ ਕਿ ਰਾਜਵੀਰ ਨੂੰ ਹਾਰਟ ਅਟੈਕ ਆਇਆ ਸੀ, ਖੂਨ ਕਾਫੀ ਵਗ ਚੁੱਕਿਆ ਸੀ ਤੇ ਗਰਦਨ ਦੇ ਮਣਕੇ ਤੇ ਸਿਰ ਦੋਵੇਂ 'ਚ ਗੰਭੀਰ ਸੱਟਾਂ ਨੇ। ਇਹੀ ਕਾਰਨ ਹੈ ਕਿ ਉਹ ਹੁਣ ਤੱਕ ਵੀ ਹੋਸ਼ ਵਿੱਚ ਨਹੀਂ ਆਏ। ਡਾਕਟਰਾਂ ਦਾ ਕਹਿਣਾ ਹੈ ਕਿ ਦਿਮਾਗ 'ਚ ਖੂਨ ਦਾ ਸਰਕੂਲੇਸ਼ਨ ਬਹੁਤ ਪ੍ਰਭਾਵਿਤ ਹੋਇਆ ਤੇ ਰੀੜ੍ਹ ਦੀ ਹੱਡੀ ਦੇ ਹਿੱਸੇ 'ਚ ਵੀ ਡੈਮੇਜ ਹੈ। ਪਿਛਲੇ 6 ਦਿਨਾਂ ਦੌਰਾਨ 6 ਮੈਡੀਕਲ ਬੁਲੇਟਿਨ ਜਾਰੀ ਕੀਤੇ ਗਏ ਨੇ। ਹਰ ਵਾਰੀ ਲੋਕਾਂ ਨੂੰ ਉਮੀਦ ਰਹੀ ਕਿ ਸ਼ਾਇਦ ਇਸ ਵਾਰੀ ਕੁਝ ਚੰਗੀ ਖਬਰ ਆਵੇਗੀ, ਪਰ ਹਰ ਵਾਰ ਸਿਰਫ ਇਹੀ ਲਫ਼ਜ਼ ਮਿਲੇ, ਸਥਿਤੀ ਨਾਜ਼ੁਕ ਪਰ ਕਾਬੂ ਵਿੱਚ। ਇਸੇ ਕਰਕੇ ਹੁਣ ਲੋਕਾਂ ਦੇ ਦਿਲਾਂ 'ਚ ਡਰ ਵਸ ਗਿਆ ਹੈ। ਪਰਿਵਾਰ, ਦੋਸਤ ਤੇ ਸੰਗੀਤ ਜਗਤ ਦੇ ਸਾਥੀ ਸਭ ਉਡੀਕ ਕਰ ਰਹੇ ਨੇ ਕਦੋਂ ਉਹਨਾਂ ਦੀਆਂ ਅੱਖਾਂ ਖੁੱਲਣਗੀਆਂ। ਬੀਤੇ ਦਿਨ ਡਾਕਟਰਾਂ ਵੱਲੋਂ ਇੱਕ ਛੋਟਾ ਜਿਹਾ ਇਸ਼ਾਰਾ ਮਿਲਿਆ ਸੀ। ਜਦੋਂ ਲਾਈਟ ਰਾਜਵੀਰ ਦੀ ਅੱਖਾਂ ਤੇ ਮਾਰੀ ਗਈ ਤਾਂ ਉਹਨਾਂ ਦੀਆਂ ਪਲਕਾਂ ਹੌਲੀ ਜਿਹੀਆਂ ਹਿੱਲੀਆਂ।
ਇਹ ਇੱਕ ਛੋਟੀ ਜਿਹੀ ਉਮੀਦ ਦੀ ਕਿਰਨ ਸੀ ਜਿਸ ਨੇ ਚਾਹਣ ਵਾਲਿਆਂ ਦੇ ਦਿਲਾਂ 'ਚ ਹੌਸਲਾ ਜਗਾਇਆ, ਪਰ ਉਸ ਤੋਂ ਬਾਅਦ ਦੁਬਾਰਾ ਹਾਲਤ ਇੱਕੋ ਜਿਹੀ ਬਣੀ ਰਹੀ, ਕੋਈ ਖਾਸ ਸੁਧਾਰ ਨਹੀਂ ਆਇਆ। ਫੋਰਟਿਸ ਹਸਪਤਾਲ ਦੀ ਤਾਜ਼ਾ ਜਾਣਕਾਰੀ ਮੁਤਾਬਕ ਰਾਜਵੀਰ ਹੁਣ ਵੀ ਵੈਂਟੀਲੇਟਰ ਤੇ ਨੇ। ਉਹਨਾਂ ਦੀ ਨਿਗਰਾਨੀ ਨਿਊਰੋਲੋਜੀਕਲ ਅਤੇ ਕ੍ਰਿਟੀਕਲ ਕੇਅਰ ਦੀਆਂ ਸਪੈਸ਼ਲ ਟੀਮਾਂ ਕਰ ਰਹੀਆਂ ਨੇ। ਹਰ ਕੁਝ ਘੰਟਿਆਂ ਬਾਅਦ ਉਹਨਾਂ ਦੀ ਹਾਰਟ ਬੀਟ, ਆਕਸੀਜਨ ਤੇ ਬਲੱਡ ਪ੍ਰੈਸ਼ਰ ਮਾਪਿਆ ਜਾ ਰਿਹਾ ਹੈ। ਦਿਲ ਦੀ ਧੜਕਣ ਕਾਇਮ ਰੱਖਣ ਲਈ ਮੈਡੀਸਨ ਦਿੱਤੀਆਂ ਜਾ ਰਹੀਆਂ ਨੇ। ਡਾਕਟਰ ਨੇ ਸਾਫ਼ ਕਿਹਾ ਹੈ ਕਿ ਅਗਲੇ ਕੁਝ ਦਿਨ ਬਹੁਤ ਮਹੱਤਵਪੂਰਨ ਹੋਣਗੇ। rajvir jawanda ਦੀ ਸਿਹਤ ਨੂੰ ਲੈ ਕੇ ਸਾਰੀ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਵੀ ਚਿੰਤਾ ਦਾ ਮਾਹੌਲ ਹੈ। ਬਹੁਤ ਸਾਰੇ ਗਾਇਕ ਤੇ ਅਦਾਕਾਰ ਹਸਪਤਾਲ ਪਹੁੰਚ ਕੇ ਪਰਿਵਾਰ ਨਾਲ ਮਿਲ ਕੇ ਉਹਨਾਂ ਦਾ ਪਿੰਡ ਵੀ ਅਰਦਾਸਾਂ ਨਾਲ ਗੂੰਜ ਰਿਹਾ ਹੈ। ਹਰ ਘਰ, ਹਰ ਗੁਰਦੁਆਰੇ 'ਚ ਬਾਣੀ ਦੇ ਪਾਠ ਹੋ ਰਹੇ ਨੇ। ਲੋਕਾਂ ਦਾ ਇੱਕ ਹੀ ਸੁਪਨਾ ਹੈ, rajvir jawanda ਵਾਪਸ ਸਟੇਜ ਤੇ ਆਵੇ ਮੁਸਕਰਾਉਂਦਾ ਹੋਇਆ। ਸੋਸ਼ਲ ਮੀਡੀਆ ਤੇ ਵੀ pray for Rajvir Jawanda trend ਕਰ ਰਿਹਾ ਹੈ। ਲੋਕ ਆਪਣੀ ਫੋਟੋਆਂ ਤੇ ਸਟੋਰੀਆਂ ਰਾਹੀਂ ਉਹਨਾਂ ਲਈ ਦੁਆਵਾਂ ਮੰਗ ਰਹੇ ਨੇ। ਪਰਿਵਾਰ ਵੱਲੋਂ ਵੀ ਇਹੀ ਅਪੀਲ ਕੀਤੀ ਗਈ ਹੈ ਕਿ ਕਿਸੇ ਵੀ ਝੂਠੀ ਖਬਰ ਤੇ ਵਿਸ਼ਵਾਸ ਨਾ ਕੀਤਾ ਜਾਵੇ ਤੇ ਸਿਰਫ ਹਸਪਤਾਲ ਦੇ ਬਿਆਨਾਂ ਤੇ ਹੀ ਧਿਆਨ ਦਿੱਤਾ ਜਾਵੇ। ਅਸੀਂ ਵੀ Raula Punjab ਵੱਲੋਂ ਇਹੀ ਅਰਦਾਸ ਕਰਦੇ ਹਾਂ ਕਿ ਰੱਬ ਮਿਹਰ ਕਰੇ ਤੇ rajvir jawanda ਜਲਦੀ ਸਿਹਤਯੋਗ ਹੋਣ। ਉਹ ਗਾਇਕ ਜਿਹੜਾ ਹਮੇਸ਼ਾ ਹੋਰਾਂ ਨੂੰ ਖੁਸ਼ੀ ਦਿੰਦਾ ਰਿਹਾ, ਅੱਜ ਖੁਦ ਜੀਵਨ ਦੀ ਲੜਾਈ ਲੜ ਰਿਹਾ ਹੈ। ਅਸੀਂ ਸਭ ਮਿਲ ਕੇ ਉਸ ਦੇ ਲਈ ਦੁਆ ਕਰੀਏ, ਕਿਉਂਕਿ ਕਈ ਵਾਰੀ ਦੁਆ ਉਹ ਕਰ ਜਾਂਦੀਆਂ ਨੇ ਜੋ ਦਵਾਈਆਂ ਨਹੀਂ ਕਰ ਸਕਦੀਆਂ। ਜੇਕਰ ਤੁਸੀਂ ਵੀ rajvir jawanda ਦੀ ਛੇਤੀ ਤੰਦਰੁਸਤੀ ਚਾਹੁੰਦੇ ਹੋ ਤਾਂ ਕਮੈਂਟ 'ਚ ਵਾਹਿਗੁਰੂ ਜ਼ਰੂਰ ਲਿਖੋ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ Raula Punjab channel ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਅਸੀਂ ਤੁਹਾਡੇ ਲਈ ਲਿਆਉਂਦੇ ਹਾਂ ਪੰਜਾਬ ਦੀਆਂ ਹਰ ਵੱਡੀ ਤੇ ਸੱਚੀ ਖਬਰ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ। ਸਤਿ ਸ਼੍ਰੀ ਅਕਾਲ ਦੋਸਤੋ।